Batala 'ਚ ENCOUNTER ਹੋਇਆ ਹੈ। ਪੁਲਿਸ ਚੌਂਕੀ ਵਡਾਲਾ ਬਾਂਗਰ ਤੇ ਧਮਾਕਾ ਕਰਨ ਵਾਲੇ ਮੁਲਜ਼ਮਾਂ ਤੇ ਪੁਲਿਸ ਵਿਚਾਲੇ ਫਾਇਰਿੰਗ ਹੋਈ ਹੈ। ਹਥਿਆਰਾਂ ਦੀ ਰਿਕਵਰੀ ਦੇ ਲਈ ਮੁਲਜ਼ਮਾਂ ਨੂੰ ਨਾਲ ਲੈ ਕੇ ਗਈ ਸੀ ਪੁਲਿਸ। ਮੁਲਜ਼ਮਾਂ ਨੇ ਰਿਕਵਰੀ ਵਾਲੇ ਹਥਿਆਰਾਂ ਦੇ ਨਾਲ ਪੁਲਿਸ ਤੇ ਹਮਲਾ ਕੀਤਾ ਹੈ। ਜਵਾਬੀ ਫਾਇਰਿੰਗ 'ਚ ਦੋਵੇਂ ਮੁਲਜ਼ਮ ਜ਼ਖਮੀ ਹੋ ਗਏ ਨੇ। Batala ਦੇ ਵਿੱਚ ENCOUNTER ਦੀ ਖਬਰ ਸਾਹਮਣੇ ਆਈ ਹੈ। ਪੁਲਿਸ ਚੌਂਕੀ ਵਡਾਲਾ ਬਾਂਗਰ ਤੇ ਧਮਾਕਾ ਕਰਨ ਵਾਲੇ ਮੁਲਜ਼ਮਾਂ ਤੇ ਪੁਲਿਸ ਦੇ ਵਿਚਾਲੇ ਫਾਇਰਿੰਗ ਹੋਈ ਹੈ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਹਥਿਆਰਾਂ ਦੀ ਰਿਕਵਰੀ ਲਈ ਮੁਲਜ਼ਮਾਂ ਨੂੰ ਨਾਲ ਲੈ ਕੇ ਗਈ ਸੀ ਪੁਲਿਸ। ਮੁਲਜ਼ਮਾਂ ਨੇ ਰਿਕਵਰੀ ਵਾਲੇ ਹਥਿਆਰਾਂ ਦੇ ਨਾਲ ਪੁਲਿਸ ਤੇ ਹਮਲਾ ਕਰ ਦਿੱਤਾ। ਸਹਿਯੋਗੀ ਨਿਤਿਨ ਲੂਥਰਾ ਸਰ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਨਿਤਿਨ, ਕੀ ਕੁਝ ਜਾਣਕਾਰੀ ਹੈ, ਤਫਸੀਲ ਦੇ ਨਾਲ ਦੇ ਦਿਓ ਪਹਿਲਾਂ।
ਜਸਪ੍ਰੀਤ, ਇਹ ਮਾਫ ਕਰਨਾ, ਵਡਾਲਾ ਬਾਂਗਰ ਨਹੀਂ, ਘਣੀਏ ਕੇ ਬਾਂਗਰ ਹੈ, ਜਿੱਥੇ ਕੁਝ ਦਿਨ ਪਹਿਲਾਂ ਇਹਨਾਂ ਵੱਲੋਂ ਬਲਾਸਟ ਕੀਤਾ ਗਿਆ ਸੀ, ਧਮਾਕਾ ਹੋਇਆ ਸੀ ਔਰ ਉਸ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜਸਪ੍ਰੀਤ, ਔਰ ਦਹਿਸ਼ਤ ਦਾ ਮਾਹੌਲ ਸੀ।
ਜੀ
ਫੋਰੈਂਸਿਕ ਟੀਮਾਂ ਉਸ ਵੇਲੇ ਮੌਕੇ ਤੇ ਪਹੁੰਚੀਆਂ ਔਰ ਹੁਣ ਅੱਜ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਨ ਮਗਰੋਂ ਰਿਕਵਰੀ ਕਰਨ ਲਈ ਨਹਿਰ ਦੇ ਕਿਨਾਰੇ ਇਹਨਾਂ ਨੇ ਆਪਣੇ ਹਥਿਆਰ ਛੁਪਾਏ ਹੋਏ ਸੀ, ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਲੈ ਕੇ ਪਹੁੰਚਦੀ ਆ, ਇਹ ਇੰਨੇ ਸ਼ਾਤਰ ਸਨ ਕਿ ਜਿੱਦਾਂ ਹੀ ਪੁਲਿਸ ਪਾਰਟੀ ਇਹਨਾਂ ਨੂੰ ਆਪਣੀ ਸਰਕਾਰੀ ਗੱਡੀ ਚੋਂ ਬਾਹਰ ਕੱਢਦੀ ਹੈ ਤੇ ਤੁਰੰਤ ਇਹ ਆਪਣਾ ਅਸਲਾ ਕੱਢਦੇ ਨੇ, ਕੁਝ ਰੌਂਦ ਫਾਇਰ ਕਰਦੇ ਨੇ।
ਜੀ
ਜਦੋਂ ਜਵਾਬੀ ਫਾਇਰ ਦੇ ਵਿੱਚ ਪੁਲਿਸ ਫਾਇਰ ਕਰਦੀ ਹੈ ਤਾਂ ਦੋਨੋਂ ਹੀ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ। ਉਹਨਾਂ ਨੂੰ ਇਲਾਜ ਲਈ ਤਾਂ ਭੇਜਿਆ ਗਿਆ, ਪਰ ਮੌਕੇ ਤੇ ਪੁਲਿਸ ਪਾਰਟੀਆਂ ਪਹੁੰਚ ਗਈਆਂ। ਜਸਮੀਤ, ਹੈਰਾਨੀ ਦੀ ਗੱਲ ਹੈ ਕਿ ਪਹਿਲਾਂ ਤੇ ਘਣੀਏ ਕੇ ਬਾਂਗਰ ਥਾਣੇ ਦੇ ਵਿੱਚ ਬਲਾਸਟ ਹੋਣਾ ਔਰ ਉਸ ਮਗਰੋਂ ਜਦੋਂ ਰਿਕਵਰੀ ਕਰਨ ਲਈ ਇਹਨਾਂ ਨੂੰ ਲੈ ਕੇ ਆਉਂਦੀ ਆ, ਇਸ ਤੋਂ ਪਤਾ ਲੱਗਦਾ ਹੈ ਕਿ ਕਿੰਨੇ ਖਤਰਨਾਕ ਹੋਣਗੇ ਇਹ ਜਿਨ੍ਹਾਂ ਨੇ ਜਿਹੜੇ ਦੋ ਵਿਅਕਤੀ ਸਨ, ਇਹਨਾਂ ਨੇ ਸਿੱਧਾ ਅਸਲਾ ਜਿਹੜਾ ਸੀ ਉਹ ਪੁਲਿਸ ਪਾਰਟੀ ਦੇ ਫਾਇਰ ਕਰਤਾ। ਕੁਝ ਦੇਰ ਬਾਅਦ ਇੱਥੇ ਡੀਆਈਜੀ ਔਰ ਐਸਐਸਪੀ Batala ਪਹੁੰਚ ਰਹੇ ਆ ਔਰ ਆ ਕੇ ਔਰ ਇੱਥੇ ਆ ਕੇ ਇਹ ਸਾਰਾ ਕੁਝ ਜਿਹੜਾ ਵਾ ਪੂਰੀ ਜਾਣਕਾਰੀ ਦੇਣਗੇ। ਜੀ ਜਸਪ੍ਰੀਤ।
ਜੀ, ਜਿਸ ਤਰ੍ਹਾਂ ਤਸਵੀਰਾਂ ਦੇਖ ਰਹੇ ਹਾਂ, ਪੁਲਿਸ ਦੇ ਵੱਲੋਂ ਮਾਰਕਿੰਗ ਵਗੈਰਾ ਵੀ ਕੀਤੀ ਗਈ ਸੀ ਜੋ ਇੱਥੇ ENCOUNTER ਹੋਇਆ ਹੈ। ਪੁਲਿਸ ਕੀ ਕਹਿ ਰਹੀ ਹੈ, ਕੋਈ ਜਾਣਕਾਰੀ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਨਿਤਿਨ ਜੀ?
ਜਸਪ੍ਰੀਤ, ਐਕਸਕਲੂਸਿਵ ਤਸਵੀਰਾਂ ਨੇ ਜ਼ੀ ਮੀਡੀਆ ਕੋਲ ਜਿਹੜੀਆਂ ਤੁਸੀਂ ਦੇਖਦੇ ਪਏ ਹੋ, ਸਾਡੇ ਦਰਸ਼ਕ ਦੇਖਦੇ ਪਏ ਨੇ। ਕੁਝ ਦੇਰ ਬਾਅਦ ਪੁਲਿਸ ਦੇ ਐਸਐਸਪੀ ਔਰ ਉੱਚ ਅਧਿਕਾਰੀ ਇੱਥੇ ਪਹੁੰਚਣਗੇ, ਉਸ ਮਗਰੋਂ ਹੀ ਜਿਹੜਾ ਵਾ ਪੁਲਿਸ ਪੂਰੀ ਡਿਟੇਲ ਚ ਦੱਸੇਗੀ ਕਿ ਆਖਿਰ ਹੋਇਆ ਕੀ ਹੈ, ਇਹ ਹਾਦਸਾ ਹੋਇਆ ਕਿਸ ਤਰ੍ਹਾਂ, ਕਿਸ ਤਰੀਕੇ ਦੇ ਨਾਲ ਫਾਇਰਿੰਗ ਹੋਈ, ਕਿੰਨੇ ਰਾਉਂਡ ਫਾਇਰ ਹੋਏ, ਕੁਝ ਸਮੇਂ ਬਾਅਦ ਪਤਾ ਲੱਗੇਗਾ।
ਜੀ
ਲੇਕਿਨ ਫਿਲਹਾਲ ਜ਼ੀ ਮੀਡੀਆ ਕੋਲ ਇਹ ਐਕਸਕਲੂਸਿਵ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖਦੇ ਪਏ ਹੋ। ਪੁਲਿਸ ਨੇ ਨਿਸ਼ਾਨਦੇਹੀ ਕੀਤੀ ਹੈ, ਦੋ ਹਥਿਆਰ ਜਿਹੜੇ ਆ ਉਹ ਵੀ ਰਿਕਵਰ ਕੀਤੇ ਆ। ਜੀ ਜਸਵੀਰ।
ਜੀ ਬਿਲਕੁਲ, ਇੱਕ ਵਾਰੀ ਦਰਸ਼ਕਾਂ ਨੂੰ ਫਿਰ ਤੋਂ ਦੱਸ ਦਈਏ ਕਿ Batala ਦੇ ਵਿੱਚ ENCOUNTER ਹੋਇਆ ਹੈ, ਘਣੀਏ ਕੇ ਵਾਂਗਰ ਦੇ ਵਿੱਚ ENCOUNTER ਹੋਇਆ ਹੈ। Zee Punjab Haryana Himachal ਐਕਸਕਲੂਸਿਵ ਤਸਵੀਰਾਂ ਦਿਖਾ ਰਿਹਾ, ਐਕਸਕਲੂਸਿਵ ਜਾਣਕਾਰੀ ਦੇ ਰਿਹਾ ਹੈ। Batala ਦੇ ਵਿੱਚ ENCOUNTER ਦੀ ਖਬਰ ਸਾਹਮਣੇ ਆਈ ਹੈ। ਪੁਲਿਸ ਚੌਂਕੀ ਘਣੀਏ ਕੇ ਵਾਂਗਰ ਤੇ ਧਮਾਕਾ ਕਰਨ ਵਾਲੇ ਮੁਲਜ਼ਮਾਂ ਤੇ ਪੁਲਿਸ ਦੇ ਵਿਚਾਲੇ ਫਾਇਰਿੰਗ ਹੋਈ ਹੈ। ਹਥਿਆਰਾਂ ਦੀ ਰਿਕਵਰੀ ਲਈ ਮੁਲਜ਼ਮਾਂ ਨੂੰ ਨਾਲ ਲੈ ਕੇ ਗਈ ਸੀ ਪੁਲਿਸ। ਸਹਿਯੋਗੀ ਨਿਤਿਨ ਲੂਥਰਾ ਲਗਾਤਾਰ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਨਿਤਿਨ ਜੀ, ਪੂਰਾ ਮਸਲਾ ਇੱਕ ਵਾਰ ਫਿਰ ਤੋਂ ਤਫਸੀਲ ਦੇ ਨਾਲ ਦੱਸ ਦਿਓ, ਕਿਉਂਕਿ ਕਈ ਦਰਸ਼ਕ ਸਾਡੇ ਨਾਲ ਹੁਣੇ-ਹੁਣੇ ਜੁੜੇ ਹੋਣਗੇ।
ਆ ਬਿਲਕੁਲ ਜਸਮੀਤ, ਇੱਕ ਜਿੱਥੇ ਕੁਝ ਦਿਨ ਪਹਿਲਾਂ ਰਾਤ ਨੂੰ ਚੋਰੀ ਛਿਪੇ ਦੋ ਲੋਕ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ, ਜਿਸ ਮਗਰੋਂ ਖਬਰਾਂ ਚੱਲੀਆਂ, ਉਸ ਮਗਰੋਂ ਪੁਲਿਸ ਨੇ ਆਪਣੀ ਕਾਰਵਾਈ ਅੱਗੇ ਵਧਾਈ, ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ। ਅੱਜ ਜਦੋਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ, ਰਿਕਵਰੀ ਕਰਨ ਲਈ ਇੱਕ ਨਹਿਰ ਦੇ ਕਿਨਾਰੇ ਲੈ ਕੇ ਆਏ, ਜਿੱਥੇ ਇਹਨਾਂ ਲੋਕਾਂ ਨੇ ਆਪਣਾ ਅਸਲ ਜਦੋਂ ਅਸਲਾ ਲੱਭਣ ਦੀ ਕੋਸ਼ਿਸ਼ ਕੀਤੀ ਗਈ ਤਾਂ ਤੁਰੰਤ ਇਹਨਾਂ ਨੇ ਪੁਲਿਸ ਤੇ ਫਾਇਰ ਕਰ ਦਿੱਤੇ। ਗਨੀਮਤ ਰਹੀ ਕਿ ਪੁਲਿਸ ਦਾ ਕੋਈ ਵੀ ਆਫੀਸਰ ਜਾਂ ਜਵਾਨ ਜ਼ਖਮੀ ਤਾਂ ਨਹੀਂ ਹੋਇਆ, ਲੇਕਿਨ ਜਵਾਬੀ ਫਾਇਰ ਪੁਲਿਸ ਪਾਰਟੀ ਨੇ ਕੀਤੇ। ਤੁਰੰਤ ਇਹਨਾਂ ਇਹ ਜ਼ਖਮੀ ਹੋ ਗਏ, ਦੋ ਲੋਕ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਇਲਾਜ ਲਈ ਭੇਜ ਦਿੱਤਾ। ਹੁਣੇ ਕੁਝ ਸਮੇਂ ਬਾਅਦ ਜਸਮੀਤ ਜਿਹੜੇ ਨੇ ਉਹ ਆਲਾ ਅਫਸਰ ਪਹੁੰਚਣਗੇ ਔਰ ਤਫਸੀਲ ਦੇ ਵਿੱਚ ਦੱਸਣਗੇ ਕਿ ਆਖਿਰ ਇਹ ਹੋਇਆ ਕੀ।
ਜੀ, ਇਹ ਵੀ ਜ਼ਰੂਰ ਦੱਸ ਦਿਓ ਨਿਤਿਨ ਜੀ ਕਿ ਪੁੱਛਗਿੱਛ ਦੌਰਾਨ ਇਹਨਾਂ ਨੇ ਕੋਈ ਗੱਲ ਕਬੂਲ ਕੀਤੀ ਹੈ, ਆਪਣਾ ਜੁਰਮ ਕਬੂਲ ਕੀਤਾ ਹੈ? ਕੀ ਇਹ ਜਾਣਕਾਰੀ ਇਹਨਾਂ ਨੇ ਦਿੱਤੀ ਹੈ ਕਿ ਇਹਨਾਂ ਨੇ ਅਸਲਾ ਕਿੱਥੋਂ ਲਿਆ ਸੀ, ਇਹਨਾਂ ਦੇ ਸਬੰਧ ਕਿਸ ਦੇ ਨਾਲ ਜੁੜੇ ਹੋਏ ਨੇ?
ਜਸਮੀਤ, ਇਹ ਕੁਝ ਸਮੇਂ ਬਾਅਦ ਪਤਾ ਲੱਗੇਗਾ। ਜਿਸ ਤਰ੍ਹਾਂ ਮੈਂ ਪਹਿਲਾਂ ਜਾਣਕਾਰੀ ਦਿੱਤੀ ਕਿ D I G border range, S S P Batala ਕੁਝ ਸਮੇਂ ਬਾਅਦ ਪਹੁੰਚਣਗੇ, ਲੇਕਿਨ ਜ਼ੀ ਮੀਡੀਆ ਦੀ ਟੀਮ ਪਹਿਲਾਂ ਪਹੁੰਚ ਗਈ ਔਰ ਇਹ ਐਕਸਕਲੂਸਿਵ ਤਸਵੀਰਾਂ ਦਿੱਤੀਆਂ। ਕੁਝ ਸਮੇਂ ਬਾਅਦ ਆਲਾ ਅਧਿਕਾਰੀ ਆਉਣਗੇ ਔਰ ਸਾਰੀ ਜਿਹੜੀ ਆ ਇਹ ਗੱਲ ਸਾਫ਼ ਹੋ ਜਾਏਗੀ ਕਿ ਆਖਿਰ ਇਹ ਸਭ ਕੁਝ ਹੋਇਆ ਕਿੱਦਾਂ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਨਿਤਿਨ ਜੀ, ਤੁਸੀਂ ਖਬਰ ਤੇ ਰਹਿਣਾ, ਅਸੀਂ ਅਪਡੇਟਸ ਲੈਂਦੇ ਰਹਾਂਗੇ। Batala ਦੇ ਵਿੱਚ ENCOUNTER ਹੋਇਆ, ਘਣੀ ਕੇ ਵਾਂਗਰ ਪੁਲਿਸ ਚੌਂਕੀ ਤੇ ਹਮਲਾ ਕਰਨ ਵਾਲੇ ਮੁਲਜ਼ਮਾਂ ਨੂੰ ਪੁਲਿਸ ਹਥਿਆਰ ਲੈਣ ਦੇ ਲਈ ਆਪਣੇ ਨਾਲ ਲੈ ਕੇ ਗਈ ਸੀ ਤਾਂ ਮੁਲਜ਼ਮਾਂ ਨੇ ਗੋਲੀ ਚਲਾ ਦਿੱਤੀ ਹੈ। Zee Punjab Haryana Himachal ਤੁਹਾਨੂੰ ਸਭ ਤੋਂ ਪਹਿਲਾਂ ਇਹ ਤਸਵੀਰਾਂ ਵਿਖਾ ਰਿਹਾ ਹੈ। ਜ਼ੀ ਮੀਡੀਆ ਦੀ ਟੀਮ ਉੱਥੇ ਸਭ ਤੋਂ ਪਹਿਲਾਂ ਪਹੁੰਚੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਸਟੀਕ ਜਾਣਕਾਰੀ ਅਸੀਂ ਦੇ ਰਹੇ ਹਾਂ।